ਕੋਈ ਬਚਾ ਨਹੀਂ। ਦੇਖੋ ਜਾਲੀ ਏਡੀ ਵੱਡੀ, ਗ੍ਰਿਲ ਸਾਰਾ ਪਾੜ ਕੇ ਰੱਖਤਾ।
ਕਿਹਨਾਂ ਲੜਾਈ ਸੀ?
ਮੇਰਾ ਰੰਧਾਵਾ ਸਾਹਿਬ ਕੋਈ ਗੱਲ ਹੀ ਨਹੀਂ, ਮੈਂ ਕੋਈ ਗੱਲ ਹੀ ਨਹੀਂ ਕਿਸੇ, ਸਿਰਫ ਉਹ ਮੁੰਡੇ ਕਰਕੇ ਹੀ ਹੈ ਜੀ, ਉਹਦੇ ਕਰਕੇ।
ਕੋਈ ਵੈਰ ਵਿਰੋਧ ਵੀ ਹੈ ਨਹੀਂ?
ਕੱਲ ਮੈਂ ਲਾਈ ਉਹਦੇ ਕੋਲ ਕੁਹਾਇਆ ਵੀ ਮੈਂ ਕਹਿ ਮੈਨੂੰ ਆਣ ਕੇ ਕੋਈ ਕਰਨਾ ਕਰ, ਮੇਰੇ ਚਾਚੇ ਨੂੰ ਕਿਉਂ ਮਾਰਨ ਡਏ? ਮੇਰੀ ਆਹ ਸਿਰਫ ਬਸ।
ਨਹੀਂ, ਪਿੱਛੇ ਜਦੋਂ ਉਦੋਂ ਪਿੱਛੇ ਹੋਇਆ ਸੀ ਉਦੋਂ ਲਾਇਸੈਂਸ ਨਹੀਂ ਨਹੀਂ ਉਦੋਂ ਵੀ ਇਹਦਾ ਕੰਮ, ਉਦੋਂ ਲਾਇਸੈਂਸ ਨਹੀਂ ਮਿਲਿਆ ਇਹਨਾਂ ਨੂੰ?
ਉਦੋਂ ਵੀ ਇਹਦਾ ਹੀ ਕੰਮ ਕਾਹਦਾ
ਆਰਮੋਰ ਆਰਮੋਰ ਕੀਤਾ ਨਹੀਂ?
ਨਹੀਂ ਸਰ, ਮੈਂ ਅਪਲਾਈ ਨਹੀਂ ਕੀਤਾ।
ਅੱਛਾ।
ਉਹਨੇ ਕੀਤਾ, ਉਹਨੂੰ ਨਹੀਂ ਮਿਲਿਆ,
ਹੈਂ
ਮੌਕਾ ਹੀ ਨਹੀਂ ਮਿਲਦਾ ਕੋਈ ਚੀਜ਼ ਘਰੇ
ਉਹਨੂੰ ਨਹੀਂ ਮਿਲਿਆ। ਤੁਹਾਨੂੰ ਦੱਸਿਆ ਮੈਂ ਅਨਿਲ ਕੁਮਾਰ ਨੇ
ਹੈਂ
ਹੋਵੇ ਵੀ ਇੰਨੀ ਜਲਦੀ ਮੌਕਾ ਹੀ ਨਹੀਂ ਮਿਲਦਾ। ਇਹ ਤਾਂ ਅੰਦਰ ਸੁੱਤੇ ਪਏ, ਇੱਥੇ ਮੈਂ ਬੈਠੀ ਸਗੋਂ।
ਮੈਂ ਇੱਥੇ ਲੰਮਾ ਪਿਆ ਵਾਂ ਤੇ ਇਹ ਅਜੇ ਗ੍ਰਿਲ ਜਿਹੜੇ ਅਜੇ ਕੱਪੜੇ ਪ੍ਰੈਸ ਕਰਨ ਡਿਆ ਕਾਊਂਟਰ ਦੇ ਉੱਤੇ, ਜਿੰਨੇ ਚਿਰ ਧਮਾਕਾ ਹੋ ਗਿਆ।
ਦੋ ਵਾਰੀ ਉਹ ਪੇਸ਼ ਹੋ ਗਿਆ, ਉਹਨੂੰ ਉਹਨੂੰ ਨਹੀਂ ਦਿੱਤਾ।
ਇੱਥੋਂ ਬਸ ਮੈਂ ਬਾਹਰ ਖੜਕਾ ਜਿਹਾ ਸੁਣਿਆ ਕਿ ਜਿਵੇਂ ਮਤਲਬ ਬਾਹਰ ਮੋਟਰਸਾਈਕਲ ਵਗੈਰਾ ਚੱਲਦੇ ਪਏ ਆ।
ਬਹੁਤ ਚੰਗਾ ਹੋਇਆ। ਨਹੀਂ, ਚੰਗਾ ਹੋਇਆ।
ਹਾਂਜੀ, ਮੁੜ ਕੇ ਮੈਂ ਆ ਕੁੰਡੀ ਲਾਈ ਅੰਦਰ, ਮੈਂ ਬਾਹਰ ਪਤਾ ਨਹੀਂ ਕੌਣ, ਤੇ ਮੈਂ ਨਹੀਂ ਹਾਏ ਕਿਸੇ ਨੇ ਸਾਡੇ ਘਰ ਸ਼ਰਾਰਤ ਨਾਲ ਰੋੜਾ ਮਾਰ ਦਿੱਤਾ ਹੋਰੇ, ਬਾਹਰ ਮੁੰਡਿਆਂ ਦੀ ਆਵਾਜ਼ ਆਉਣ ਡਈ। ਤੇ ਜਦੋਂ ਇੰਨੀ ਦੇਰ ਕਹੀ ਅਜੇ ਖਲੋਤੀ ਉੱਥੇ, ਤੇ ਚਿਰ ਨੂੰ ਬਸ ਪਤਾ ਹੀ ਨਹੀਂ ਲੱਗਾ ਵੀ ਕੀ ਹੋਇਆ।
ਧਮਾਕਾ ਦਾ ਰੰਧਾਵਾ ਸਾਹਿਬ ਏਡੇ ਜ਼ੋਰ 'ਚ ਹੋਇਆ, ਮੇਰੇ ਕੁੜਮ ਨੇ ਬਸੰਤ ਕੋਲ ਦੇ ਰੱਖਿਆ ਜਿਹੜੀ ਉਹ ਚ ਉੱਥੋਂ ਆ ਗਏ ਨੇ, ਬਿੱਲਾਂ ਵਾਲੀ ਤੋਂ ਆ ਗਏ, ਕਾਮਰੇਡ ਸੁਖਦੇਵ ਹੋਰੀ ਆ ਗਏ, ਰਹੂ ਵਾਲੋਂ ਖੈਰੇ ਤੋਂ ਉੱਪਰ।
ਮੈਂ ਤਾਂ ਉੱਥੇ ਡਿੱਗ ਗਈ ਆ।
ਉਹਨੂੰ ਮੈਨੂੰ ਸੁਖਦੇਵ ਦਾ ਆਇਆ ਟੈਲੀਫੋਨ, ਕਾਮਰੇਡ ਦਾ ਹੀ, ਉਹਨੇ ਨੇ ਮਨਿੰਦਰ ਦਾ।
ਹਾਂਜੀ, ਇਹਨਾਂ ਤਗੜੇ ਧਮਾਕਾ ਹੋਇਆ। ਮਨਿੰਦਰ ਮਨਿੰਦਰ ਵੀ ਤੋਂ ਹੋ ਗਿਆ।
ਉਹ ਮੈਨੂੰ ਕਹਿੰਦਾ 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 ਪਟਾਕਾ ਆ ਬੰਬ ਕਿਤੇ ਚੱਲਿਆ। ਮੈਂ ਕਿਹਾ ਕਿਤੇ, ਮੈਨੂੰ ਦੋ ਮਿੰਟ ਬਾਅਦ ਹੀ ਉਹਦਾ ਕਹਿੰਦਾ ਸੁਖਦੇਵ ਦੇ ਘਰ ਚੱਲ ਗਿਆ।
ਹਾਂਜੀ ਹਾਂਜੀ, ਅੱਠ ਵਜੇ ਦਾ ਟਾਈਮ ਹੈ।
ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸਗੋਂ ਨਿੱਕੀ ਜਿਹੀ ਗੁੱਡੀਆ ਉਹ ਨੌ ਕੁ ਵਜੇ ਤੱਕ ਇਹ ਸੌਂ ਵੀ ਜਾਣ ਤੇ ਬਾਹਰ ਘੁੰਮਦੀ ਹੈ।
ਆਹ ਵੇਖੋ ਵੀ ਸਾਰੇ ਜੋ ਚੀਜ਼ ਸ਼ੀਸ਼ਾ ਤਹਿ ਆ।
ਬਹੁਤ ਕੱਚੀ ਆ ਤੇ ਹੁਣ ਥੋੜਾ ਮੈਂ ਸਵੇਰ ਦੀ ਉੱਠੀ, ਮੈਂ ਕਿਹਾ ਮਾੜਾ ਜਿਹਾ ਇਕੱਠਾ ਕਰ ਦਿੰਦੀ ਕੁਝ, ਰਾਤੀ ਉਹ ਮੁਲਾਜ਼ਮ ਹੀ ਇਕੱਠਾ ਕਰਕੇ
ਰਾਤੀ ਫਿਰ ਤੁਹਾਡੇ ਐਸ ਐਚ ਓ ਆਂਦੇ ਨੇ ਇਕੱਠਾ ਖੜਨਾ ਅਸੀਂ ਨਾਲ ਕਰਨਾ, ਉਹ ਆਏ ਹਨ ਜਿਹੜੇ ਉਹ ਲੈ ਲੂ ਗਏ ਨੇ। ਬਾਕੀ ਸਭ ਬਹੁਤ ਜਾਨ ਬਚ ਗਈ ਬਾਜੀ ਬਸ।
ਬੋਰੀ ਭਰ ਕੇ ਤੇ ਉਹ ਵੀ ਲੈ ਗਏ ਕੱਚ।
ਜਾਨ ਬਚ ਗਈ ਵੇਖੋ। ਨਹੀਂ ਆ ਜੇ ਕਿਤੇ
ਅੱਜ
ਖਰਾਬ ਹੂੰ
ਸਾਰੇ ਹੀ ਮੈਂ ਸੁੱਟ ਗਿਆ।
ਬਹੁਤਾ ਜ਼ਿਆਦਾ ਹੀ ਮਾੜਾ ਹੋ ਗਿਆ, ਬਹੁਤ ਜ਼ਿਆਦਾ ਹੀ ਅੰਦਰ ਗੰਦ ਹੀ ਪੈ ਗਿਆ।
ਰਾਤ ਸੱਚੀ ਗੱਲ ਦੱਸਾਂ, ਮੈਨੂੰ ਨੀਂਦ ਨਹੀਂ ਆਈ।
ਤੇ ਹੋਣੀ ਕਿੱਥੋਂ ਆ?
ਨੀਂਦ ਤਾਂ ਕੀ ਲਾਗੋਂ ਜਦੋਂ ਪਰਿਵਾਰ
ਨਾ ਮੇਰਾ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ, ਕਿਸੇ ਨਾਲ ਕੋਈ ਮਾੜਾ ਨਹੀਂ, ਚੰਗਾ ਨਹੀਂ।
ਜਿਹੜਾ ਮੈਂ
ਨਾਨਕ ਸਤਨਾਮ ਬੈੜਾ ਪਾਰ, ਜਗਤ ਪਹਾਰਾ ਗਰੀਬ ਪਨਿਹਾਰ, ਅਹਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਉ, ਭਾਂਡਾ ਪਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਤਤਕਾਲ, ਜਿਨ ਕਉ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ, ਜਿਨ ਕਉ ਨਦਰ ਕਰਮ ਤਿਨਕਾਰ, ਨਾਨਕ ਨਦਰੀ।
ਨਦਰ ਨਿਹਾਲ। ਸ਼ਲੋਕ। ਕਵਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਗੋਰਖਨਾਥ ਦੁਇ ਦਾਈ ਦਾਇਆ, ਖੇਲੈ ਪਤਵਰੀ।
ਉਹਨੇ ਕਿਹਾ ਤੇ ਜੇ ਉਹਨੇ ਕਿਹਾ ਲਿਆਓ ਤੇ ਲਿਆਉਣਾ ਹੀ ਪੈਣਾ।
ਭਾਈ ਇਹ ਪੁਰਾਣੀ ਫੋਟੋ ਹੈ, ਪੁਰਾਣੀ ਫੋਟੋ ਆ।
ਹਾਂ, ਬਿਲਕੁਲ ਜੀ, ਅਠਾਈ ਨਵੰਬਰ ਦੀ ਗੱਲ।
ਕੱਲ ਵੀ ਆਏ ਆ, ਐਸਐਚਓ ਨੇ ਆਉਂਦਿਆਂ ਪਹਿਲਾਂ ਇਹਨਾਂ ਦਾ ਡੀਵੀਆਰ ਲਾਇਆ ਵਾ ਤੇ ਉਹ ਇੱਥੋਂ ਚਲ ਗਿਆ ਦਸ ਮਿੰਟਾਂ 'ਚ ਡੀਵੀਆਰ ਲਾ ਕੇ।
ਵੇਖੋ ਰੰਧਾਵਾ ਸਾਹਿਬ, ਇਹ ਕਿੱਡੀ ਤਗੜੀ ਇੱਕ ਮੰਨ ਲਓ ਇਹ ਗੱਲ ਹੈ ਕਿ ਮੇਰੇ ਤੇ ਅਟੈਕ ਹੋਇਆ ਹੋਏ, ਮੇਰੇ ਘਰ ਬਲਾਸਟ ਹੋਇਆ ਹੋਏ ਤੇ ਮੇਰੇ ਬਿਨਾਂ ਪੁੱਛਣ ਗਿੱਛ ਤੋਂ ਮੇਰਾ ਡੀਵੀਆਰ ਲਾ ਕੇ ਲੈ ਜਾਣ।
ਉਹ ਤੇ ਬਸ ਦੱਬਣ ਡਏ ਆ ਵੀ ਕਿਸੇ ਤਰੀਕੇ ਦੱਬਿਆ ਜਾਵੇ, ਦੱਬਿਆ ਜਾਵੇ ਬਸ। ਇਹ ਨਹੀਂ ਹੈ ਵੀ ਕੋਈ।
ਕੋਈ ਬਿਆਨ ਵੀ ਉਹਨੇ ਲਏ।
ਨਾ ਬਿਲਕੁਲ ਕੋਈ ਨਹੀਂ।
ਉਹ ਤੇ ਬਹੁਤ ਜ਼ਿਆਦਾ ਲੇਟ ਆਏ। ਜਦੋਂ ਬਾਅਦ ਚ ਮੈਂ ਤੁਹਾਨੂੰ ਫੋਨ ਕੀਤਾ, ਉਦੋਂ ਬਾਅਦ ਫੇਰ ਜਦ, ਹਾਂਜੀ, ਉਦੋਂ ਬਾਅਦ ਜਾ ਕੇ ਕਿਤੇ ਬਹੁਤ ਲੇਟ ਜਾ ਕੇ ਐਸਐਸਓਸੀ ਕਿਤੇ ਆਈ ਅੰਮ੍ਰਿਤਸਰੋਂ।
ਉਹ ਮੈਂ ਡੀਆਈਜੀ ਨੂੰ ਕੀਤਾ।
ਉਦੋਂ ਬਾਅਦ ਰਾਤ ਫਿਰ ਇੰਟੈਲੀਜੈਂਸ ਬਿਊਰੋ ਆਇਆ ਬੰਬ ਸਕੁਆਡ ਵਾਲਾ। ਉਦੋਂ ਬਾਅਦ ਕਿਤੇ ਬਹੁਤ ਅਸੀਂ ਤਾਂ ਰਾਤ ਰਹੇ ਇੱਥੇ ਸਾਡੇ ਕੋਲ ਤਿੰਨ ਵਜੇ ਤੱਕ ਰਹੇ ਬਾਅਦ ਚੋਂ
ਤਿੰਨ ਵਜੇ ਤੱਕ ਜਾਗਦੇ ਰਹੇ ਸਰ।
ਤੇ ਨਹੀਂ ਤੇ ਉਦੋਂ ਪਹਿਲਾਂ ਤੇ ਆਏ ਤੇ ਬਸ ਰਫੂ ਚੱਕਰ ਹੋ ਗਏ ਜਾ ਕੇ। ਬਸ ਉਹਨਾਂ ਦਾ ਆ ਕੇ ਪਹਿਲਾਂ ਉਹਨਾਂ ਡੀਵੀਆਰ ਲਾਇਆ, ਬਾਹਰ ਦੀ ਫੁਟੇਜ ਸਾਰੀ ਆਪਣੇ ਕਾਬੂ 'ਚ ਕਰਕੇ ਉਹ ਤਿੱਤਰ ਹੋ ਗਏ ਉਸੇ। ਇੰਨਾ ਮਾੜਾ ਅਗਲੇ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨੂੰ ਬਚਾਓ।
ਮੈਂ ਤਾਂ ਪਹਿਲਾਂ ਪਹਿਲਾਂ ਲੋਕ ਕਹਿਣ ਕਿ ਪੁਲਿਸ ਵਾਲੇ ਕਹਿਣ ਕਿ ਇਹ ਭਗਵੰਤਪੁਰੀਆ ਹੋਣਾ ਜਦੋਂ ਤੂੰ ਕੋਲ।
ਹਾਂਜੀ, ਨਹੀਂ ਨਹੀਂ, ਤੇ ਪਿੰਡ ਦੇ ਮਤਲਬ ਜਿਹੜੇ ਸੱਜਣ ਮਿੱਤਰ ਆਉਂਦੇ ਆਉਂਦੇ ਆ ਮੇਰੇ, ਕੋਈ ਯਾਰ ਦੋਸਤ ਮੇਰੇ ਪਤਾ ਲੈਣ ਜਾਂ ਕੋਈ ਰਿਸ਼ਤੇਦਾਰ, ਵੀ ਕਿਤੇ ਉਹਨਾਂ ਤੇਰੇ ਤੇ ਨਾਲ ਅਟੈਕ ਕੀਤਾ ਹੋਇਆ ਵੀ ਤੂੰ ਅੰਦਰ ਏਜੰਟ ਬੈਠਾ ਹੈ, ਜਿਹੜਾ ਆਪਣਾ ਮੈਡਮ ਦਾ ਇਲੈਕਸ਼ਨ ਸੀ।
ਹਾਂ,
ਤੇ ਮੈਂ ਕਿਹਾ ਮੈਂ ਏਜੰਟ ਤੇ ਬੈਠਾ, ਮੇਰਾ ਕਿਹੜਾ ਉਹਨਾਂ ਨਾਲ ਕੋਈ ਵਿਰੋਧ ਸੀ ਵੀ ਮੇਰੇ ਨਾਲ ਕੋਈ ਗੱਲਬਾਤ ਸੀ। ਤੇ ਮੁੜ ਕੇ ਸਰ ਇਹ ਯਾਰ ਵੀ ਹੋ ਗਿਆ ਗੱਲ ਵੀ ਬੰਦੇ ਬਾਬੇ ਬਕਾਲੇ ਦੇ ਤੇ ਇੱਥੇ ਫੜ ਕੇ ਉਹਨਾਂ ਨੇ ਮੈਨੂੰ ਮੁੜ ਕੇ ਆਖਣ ਕੰਮ ਸੁਖਦੇਵ ਨੂੰ ਪੁੱਛਿਓ ਵੀ ਤੂੰ ਬੰਦੇ ਆਣ ਕੇ ਪਛਾਣ। ਮੈਂ ਕਿਹਾ ਮੈਂ ਬੰਦੇ ਪਛਾਣ ਕੇ ਹੋਰ ਕੋਈ ਉੱਤਾ ਗੱਲ ਪਾਣਾ
ਤੇ ਉਦੋਂ ਵੀ ਇਹ ਇਹ ਕਿਤੇ ਥਾਣੇ ਗਏ ਆ ਤੇ ਇਹਨਾਂ ਨੂੰ ਕਰੀ ਗਏ ਆ, ਅੱਛਾ ਕਿੰਨਾ ਟਾਈਮ ਸੀ, ਤੁਸੀਂ ਬਾਹਰ ਕੀ ਕਰਦੇ ਹੋ, ਜੇ ਕਰਦੇ ਵੀ। ਮੈਂ ਯਾਰ ਬੰਦਾ ਆਪਣੇ ਘਰ ਦੇ ਬਾਹਰ ਜਾਏ ਦੱਸ ਕੀ ਕਰੇ।
ਨਹੀਂ ਮੈਨੂੰ ਉਹਨੇ
ਨਹੀਂ ਉਦੋਂ ਵੀ ਘਰ ਬੈਠਾ ਸੀ ਅੰਦਰ
ਮੈਂ
ਹਾਂ ਹਾਂ, ਇੱਥੋਂ
ਤੂੰ ਆ,
ਘਰੇ ਅੰਦਰ ਬੈਠਾ ਕੇ
ਅੰਦਰੋਂ ਆਵਾਜ਼ ਮਾਰੀ।
ਤੇ ਤੂੰ ਇਹ ਬਾਹਰ ਕੀ ਕਰਦਾ ਸੀ?
ਮੈਂ ਤੁਹਾਨੂੰ ਦੱਸਿਆ ਵੀ ਤਿੰਨ ਚਾਰ ਦਿਨ ਉਹ ਖਲੋ ਪਹਿਲਾਂ ਘੁੰਮਦੇ ਰਹੇ ਇੱਥੇ।
ਰੰਧਾਵਾ ਸਾਹਿਬ, ਮੈਂ ਵੇਖੋ ਉਦੋਂ ਨਾ ਇੱਕ ਬਟਾਲੇ ਤੋਂ ਆਏ ਹਨ ਤੁਹਾਡੇ ਐਸ ਪੀ ਡੀ ਸਾਹਿਬ, ਮੈਨੂੰ ਕਹਿੰਦੇ ਵੀ ਮੋਟਰਸਾਈਕਲ ਕਿਹੜੇ ਰੰਗ ਦਾ ਸੀ, ਨੰਬਰ ਕੀ ਸੀ, ਬੰਦੇ ਕੇ।
ਹਾਂ
ਮੈਂ ਕਿਹਾ ਵੀ ਸਾਹਿਬ ਪਤਾ ਮੈਂ ਇੱਕ ਬੇਨਤੀ ਕਰਾਂ ਜੀ, ਗੁੱਸਾ ਨਾ ਕਰੋਗੇ? ਆਂਦਾ ਦੱਸੋ। ਮੈਂ ਕਿਹਾ ਵੀ ਬਿਨਾਂ ਨੰਬਰ ਤੋਂ ਮੋਟਰਸਾਈਕਲ, ਨਜਾਇਜ਼ ਉਹਨਾਂ ਕੋਲ ਹਥਿਆਰ ਹੈ, ਤੇ ਉਹ ਜਾਂ ਡੇਰੇ ਵੱਲੋਂ ਆਏ ਨੇ ਜਾਂ ਕੋਲਡੀਆਂ ਵੱਲੋਂ ਆਏ ਨੇ ਜਾਂ ਧਿਆਨਪੁਰੋਂ ਖੈਰਿਆਂ ਵੱਲੋਂ ਆਏ, ਤੇ ਮਤਲਬ ਇਸੇ ਰਾਹ ਨੇ ਨਾ। ਤੇ ਤੁਹਾਡਾ ਮੈਂ ਕਿਹਾ ਫਿਰ ਪੁਲਿਸ ਪ੍ਰਸ਼ਾਸਨ ਕੀ ਕਰਦਾ ਜੇ ਤੁਸੀਂ ਨਜਾਇਜ਼ ਹਥਿਆਰ ਵਾਲੇ ਤੇ ਬਿਨਾਂ ਨੰਬਰ ਤੋਂ ਮੋਟਰਸਾਈਕਲ ਹੀ ਫੜਦੇ?
ਹਾਂ,
ਨਹੀਂ ਜੀ, ਹੋ ਸਕਦਾ ਜੀ ਕਿਤੇ ਆਰੇ ਗਰੇ ਨਿਕਲ ਗਏ ਹੁਣ, ਆਰੇ ਗਰੇ ਨਿਕਲ ਕੋਈ ਗੱਲ ਫਿਰ।
ਹਾਂ, ਮੇਰੇ ਹਿਸਾਬ ਨਾਲ ਹਰੇਕ ਦਸਵੇਂ ਦਿਨ ਆਨੇ,
ਮੈਂ ਕਿਹਾ ਉਹ ਜਦੋਂ ਅੱਜ ਨਾ ਤੁਹਾਡਾ ਮੇਰਾ ਵਖ ਭਾਈ ਦੀ ਚੋਰ, ਮੈਂ ਉਹਨੇ ਪਿਸਤੌਲ ਮੇਰੇ ਤੇ ਤਾਣਾ ਤੇ ਮੈਂ ਉਹਦਾ ਨੰਬਰ ਵੇਖਾਂਗਾ। ਉਦੋਂ ਨਹੀਂ ਚੱਲਿਆ, ਮੇਰੀ ਕਿਸਮਤ ਚੰਗੀ ਹੈ ਤੇ ਮੈਂ
ਹਰੇਕ ਦਸਵੇਂ ਦਿਨ ਹੀ ਮੇਰੇ ਹਿਸਾਬ ਨਾਲ ਅਸੀਂ ਕਹਿੰਦੇ ਆ ਵੀ ਸਾਡੀ ਨਹਿਰ ਤੇ ਖਲੋ ਦੋ।
ਮੈਂ ਤੇਰੇ ਅੰਦਰ ਆ ਗਏ ਸੀ ਉਦੋਂ।
ਮੇਰੇ ਮਗਰ ਤੱਕ ਆਏ ਨੇ ਸਰ ਉਦੋਂ ਵੀ ਉਹ, ਪਰ ਉਹ ਫੈਰ ਨਹੀਂ ਚੱਲਿਆ ਬਸ।
ਉਦੋਂ ਉਦੋਂ ਰੱਬ ਵੱਲੋਂ ਕਿਤੇ ਪਿਸਤੌਲ ਨਹੀਂ ਉਹਨਾਂ ਦਾ ਚੱਲਿਆ। ਉਹਨਾਂ ਦੇ ਇੱਥੋਂ ਜਿੱਦਾਂ ਲਾ ਲਓ ਮੈਂ ਖਲੋਤਾ ਨਾ ਏਦਾਂ ਤਾਣ ਕੇ ਇੱਥੋਂ
ਆਈ ਨਹੀਂ ਇੱਥੇ ਬਸ।
ਉਹ ਤਾਂ ਰੱਬ ਵੱਲੋਂ ਇਹਨਾਂ ਦੀ ਕਿਸਮਤ ਚੰਗੀ ਦੋ ਵਾਰੀ ਵੀ ਇਹ ਚੱਲਿਆ ਨਹੀਂ ਤੇ।
ਯਾਰ ਵਾਕਿਆ ਇੱਕ ਗੱਲ ਸੁਣ, ਮੈਂ ਆਉਣਾ ਸੀ ਤੇ ਮੈਂ ਨਹੀਂ ਆਇਆ ਤੇਰੇ ਕੋਲ ਰਾਤੀ।
ਠੀਕ ਨਹੀਂ।
ਬਹੁਤ ਜ਼ਿਆਦਾ ਹੀ।
ਮੈਂ ਭੈਣ ਜਦੋਂ ਮੈਂ ਸਵੇਰੇ ਹੀ ਚੱਲੂ ਹੁਣ।
ਬਿਲਕੁਲ ਬਿਲਕੁਲ।
ਮੈਂ ਇਹਨਾਂ ਨੂੰ ਪੁੱਛਦਾ ਰਿਹਾ ਤੁਹਾਨੂੰ, ਮੈਂ ਕਿਹਾ ਮੈਂ ਉਹ ਕੋਈ ਕਹਿੰਦੇ ਕਹਿੰਦੇ ਤੇਰੇ ਨਾਲ ਵੀ ਗੱਲ ਹੋਈ।
ਬਿਲਕੁਲ ਬੜੇ, ਮੈਨੂੰ ਤਾਂ ਪੰਜ ਚਾਰ ਫੋਨ ਆਏ ਫਿਰ,
ਹਾਂਜੀ ਹਾਂਜੀ।
ਹਾਂ,
ਬੜੀ ਜ਼ਿਆਦਾ ਹੀ।
ਬੜੀ ਮਾੜੀ
ਮੈਂ ਨਾ
ਹੈ ਕੀ ਅੱਤਵਾਦ ਨਾਲੋਂ ਵੀ ਮਾੜਾ ਕੰਮ ਹੋ
ਚੀਜ਼ ਜ਼ਿੰਦਗੀ ਨਹੀਂ ਰਹਿ ਗਈ
ਮੈਂ ਨਾ ਵੀ ਜ਼ਿਆਦਾ
ਗਿਆ।
ਆਤਮਾ ਤੋਂ ਮਾੜਾ ਜੀ।
ਬੱਤਰ ਕੰਮ ਹੋ ਗਿਆ।
ਅੱਤਵਾਦ ਵਾਲਿਆਂ ਦਾ ਤੇ ਕੋਈ ਟਾਰਗੇਟ ਸੀ।
ਹਾਂਜੀ।
ਤੇ ਮੇਰਾ ਨਾ ਛੋਟਾ ਚਾਚਾ ਜੀ ਦਾ ਬੇਟਾ, ਉਹਦੇ ਕੋਲ ਮੋਟਰਸਾਈਕਲ ਖੋਇਆ ਆ ਗਰਨਾਲੀ ਵਾਲੇ ਮੋੜ ਤੇ, ਹਫਤਾ ਦੋ ਹਫਤੇ ਡੇਢ ਦੀ ਗੱਲ ਹੈ, ਇਹੋ
ਕਦੋਂ
ਪੰਦਰਾਂ ਵੀਹ
ਗਏ ਆ ਥਾਣੇ ਵੀ, ਤੇ ਬੰਦਾ ਮੰਨ ਗਿਆ ਵੀ ਮੈਂ ਖੋਇਆ ਵਾ। ਉਦੋਂ ਬਾਅਦ ਫੋਨ ਆ ਗਿਆ ਤੇ ਬਸ ਗੱਲ ਹੀ ਕੋਈ ਨਹੀਂ। ਅਸੀਂ ਤੇ ਤਰਲੇ ਲੈਂਦੇ ਰਹੇ ਨੇ ਇੱਥੇ ਵੀ ਸਾਡੇ ਨਹਿਰ ਤੇ ਹੋਏ, ਸਾਡੀ ਨਹਿਰ ਤੇ ਬੰਦੇ ਦੇ, ਸਾਡੀ ਨਹਿਰ
ਨਹਿਰ ਤੇ ਤੇ ਬਹੁਤ ਹੀ ਬੁਰਾ ਹਾਲ ਹੈ।
ਬਹੁਤ ਬੁਰਾ ਜੀ, ਬਹੁਤ ਬੁਰਾ।
ਬਹੁਤ ਜ਼ਿਆਦਾ। ਬੰਦਾ ਮੂੰਹੋਂ ਮੰਨ ਗਿਆ ਵੀ ਮੈਂ ਲਿਆ ਤੇ ਮੈਂ ਕੋਈ ਗੱਲ ਨਹੀਂ, ਮੈਂ ਹਰਜਾਨਾ ਭਰਨ ਨੂੰ ਤਿਆਰ ਹੈ। ਤੇ ਉਹ ਇੱਕ ਰਾਤ ਲੰਘੀ ਹੈ ਤੇ ਸਵੇਰੇ ਬੰਦਾ ਵੀ ਗਿਆ ਤੇ ਪੁਲਿਸ ਵੀ ਗਈ। ਸਵੇਰੇ ਉਹ ਨਹੀਂ ਜੀ ਉਹ ਗਲਤੀ ਲੱਗ ਗਈ ਸੀ ਜੀ ਉਹਨੂੰ ਜੀ ਇਹ ਜੀ ਉਹ ਦਬਾਅ ਮੰਨ ਗਿਆ। ਚਲੋ
ਮੋਟਰਸਾਈਕਲ ਮਿਲਿਆ ਹੀ ਨਹੀਂ।
ਨਹੀਂ ਮਿਲਿਆ ਜੀ।
ਨਾ ਨਾ ਮੈਂ ਤੇ ਆਪ ਮੈਂ ਘਰਦਿਆਂ ਨੂੰ ਮੈਂ ਵੀ ਘਰ ਬਹਿ ਜਾਓ, ਮੈਂ ਬੱਚੇ ਨੇ ਫੇਰ ਸਕੂਲੇ ਜਾਣਾ, ਮੈਂ ਉਹਦੇ ਵਾਸਤੇ ਮੈਂ ਮੁਸ਼ਕਲ ਹੋ ਜਾਣੀ ਫਿਰ, ਗੁੰਡਿਆਂ ਕੋ ਸਾਨੂੰ ਡਰ ਆਉਣ ਡਿਆ।
ਨਸ਼ੇ ਵਾਲੀ ਇੰਤਹਾ ਹੋ ਗਿਆ ਤੇਰੇ ਆ। ਗਾਜੀ ਨੰਗਲ ਕੀ ਚੱਲਣ ਦੇ, ਰੋਜ਼ ਹੀ ਇੱਕ ਬੰਦਾ ਮਰ ਜਾਂਦਾ।
ਵੇਖ ਲਓ।
ਮੈਂ ਕੱਲ੍ਹ ਉੱਥੇ ਜਾ ਕੇ ਆਇਆ ਤੇ ਰਸੀਕੇ ਥੱਲੇ, ਮੈਨੂੰ ਕਹਿੰਦੇ ਜੀ ਉੱਥੋਂ ਹੀ ਲੈ ਕੇ ਤੁਰਿਆ ਸੀ ਤੇ ਉੱਥੇ ਆਣ ਕੇ ਮਰ ਗਿਆ।
ਹਾਂਜੀ,
ਸਾਰੇ ਮੈਂ ਉਹਨੂੰ ਆਪਣੇ ਟਾਈਮ 'ਚ ਬਾਹਰ ਨਹੀਂ ਨਿਕਲਣ ਦਿੱਤਾ ਕਿਤੇ। ਹੁਣ ਹੁਣ ਸ਼ਰੇਆਮ ਨਸ਼ਾ ਵਿਕਣ ਪਿਆ।
ਤੇ ਜੇ ਹੁਣ ਤੇ ਰੰਧਾਵਾ ਸਾਹਿਬ ਕੋਈ ਗੱਲ ਸ਼ਰੇਆਮ ਸ਼ਰੇਆਮ ਜੀ ਨਸ਼ਾ,
ਹੁਣ ਤਾਂ ਮੈਂ ਨਾ ਵੀ ਕਮੀ ਕੋਈ ਨਹੀਂ ਰਹਿ ਗਈ।
ਹਥਿਆਰ ਲੋਕਾਂ ਮੈਂ ਸ਼ਰੇਆਮ ਫੜੇ ਫਿਰਦੇ ਨੇ ਨਜਾਇਜ਼ ਹਥਿਆਰ।
ਖਾਲੀ ਉਹਦੇ
ਕੋਈ ਡੱਕ ਟੁਕਾਈ ਹੈ ਨਹੀਂ, ਇਹਦਾ ਡਰ ਹੀ ਨਹੀਂ।
ਮੈਂ ਕਿਹਾ ਪੁਲਿਸ ਤੇ ਬਿਲਕੁਲ ਗੋਡੇ ਹੀ ਟੇਕੀ ਆ।
ਗੋਡੇ ਹੀ ਗੋਡੇ ਗੋਡੇ ਹੀ।
ਔਰ ਸਾਡੇ ਵਾਲਾ ਐਸਐਸਪੀ ਨਿਕਲਦਾ ਹੀ ਬਾਹਰ ਨਹੀਂ।
ਮੈਂ ਤੁਹਾਨੂੰ ਦੱਸਿਆ ਵੀ ਇਹ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਖਤਰਾ ਉਹਨਾਂ ਨੂੰ ਗਨਮੈਨ ਦਿੱਤੇ ਆ ਤੇ ਆਪ ਹੀ ਅੰਦਰ ਹੀ ਵੜੇ ਤੇ ਲੋਕ ਮਰਨ ਦੇ,
ਨਹੀਂ, ਜਿਨ੍ਹਾਂ ਕੋਲੋਂ ਲੋਕਾਂ ਨੂੰ ਖਤਰਾ ਉਹਨਾਂ ਨੂੰ ਗਨ, ਜਿਨ੍ਹਾਂ ਨੂੰ ਲੋਕਾਂ ਜਿਨ੍ਹਾਂ ਤੋਂ ਲੋਕਾਂ ਨੂੰ ਖਤਰਾ ਉਹਨਾਂ ਨੂੰ ਗਨਮੈਨ ਦਿੱਤੇ ਆ,
ਉਹਨਾਂ ਨੂੰ ਗਨਮੈਨ ਦਿੱਤੇ ਆ। ਹਾਂਜੀ ਹਾਂਜੀ। ਹਾਂ,
ਦਿੱਤੇ ਦਿੱਤੇ
ਤੇ ਜਿਨ੍ਹਾਂ ਨੂੰ ਗਨਮੈਨ ਚਾਹੀਦਾ ਉਹਨਾਂ ਨੂੰ ਲਾਇਸੈਂਸ ਵੀ ਨਹੀਂ ਦਿੰਦੇ।
ਨਾ ਨਾ ਤੁਹਾਨੂੰ ਦੱਸਿਆ ਵੀ ਅਜੇ ਉਹ ਵੀ ਸਗੋਂ ਮੁੰਡਾ ਪੇਸ਼ ਹੋਇਆ ਦੋ ਵਾਰੀ, ਅਜੇ ਉਹਨੂੰ ਕਿਹਾ ਵੀ ਡੀਆਈਜੀ ਸਾਹਿਬ ਨੇ, ਤੇ ਇਹਨੇ ਦੋ ਵਾਰੀ ਇਹਨੇ ਪਰਿਵਾਰ ਨੇ ਮੋੜਤਾ, ਤੂੰ ਜਦੋਂ ਦੁਬਾਰਾ ਪੇਸ਼ ਹੋਇਆ ਡੀਆਈਜੀ ਦੇ। ਮੈਂ ਕਿਹਾ ਹੱਦ ਹੋ ਗਈ। ਉਹ ਸਗੋਂ ਜੇ ਮੈਨੂੰ ਕਹਿੰਦਾ ਮੈਂ ਕੱਲ ਸ਼ਾਮੀ ਆਉਣ ਲੱਗਾ ਸੀ ਤੇ ਮੈਂ ਫੇਰ ਕੋਈ ਰਿਸ਼ਤੇਦਾਰੀ 'ਚ ਆਪਣ ਹੋ ਗਿਆ ਤੇ ਮੈਂ ਅੰਮ੍ਰਿਤਸਰ ਚੱਲ ਗਿਆ। ਮੈਂ ਜੇ ਉਧਰੋਂ ਪਹੁੰਚਿਆ ਹੀ ਆ ਤੇ ਮੈਨੂੰ ਫੋਨ ਆ ਗਿਆ ਉਧਰੋਂ, ਫੇਰ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਕਦੀ ਇਹੋ ਜਿਹਾ ਚਾਂਸ ਸੁਣਿਆ ਨਹੀਂ। ਉੱਥੋਂ ਭੱਜੇ ਪਛਾਣ।
ਨਹੀਂ, ਮੈਨੂੰ ਤੇ ਮੈਨੂੰ ਤੇ ਉੱਥੋਂ ਗਿਆ, ਮੈਨੂੰ ਤੇ ਕਾਮਰੇਡ ਦਾ ਵੀ ਕਹਿੰਦੇ ਯਾਰ, ਤੇ ਮੈਨੂੰ ਕਹਿੰਦਾ ਰੰਧਾਵਾ ਸਾਹਿਬ ਮੈਨੂੰ ਪਤਾ ਲੱਗਾ ਉਹਦੇ ਸੁਖਦੇਵ ਦੇ ਬੰਬ ਸੁੱਟ ਕੇ ਮੈਂ ਉੱਧਰ
ਹਾਂਜੀ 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 ਹਾਂਜੀ।
ਹਾਂਜੀ।
ਨੂੰ ਜਾਣ ਲੱਗਾ। ਤੇ ਮੈਂ ਕਿਹਾ ਯਾਰ ਕਮਾਲ ਹੋ ਗਈ ਆ।
ਰਾਤੀ ਤੇ ਮੈਨੂੰ ਆਂਦੇ ਵੀ ਗੱਲ ਕਰ ਲਓ ਰੰਧਾਵਾ ਸਾਹਿਬ ਨਾਲ। ਮੈਂ ਕਿਹਾ ਮੈਂ ਕਿਹਾ ਰੰਧਾਵਾ ਸਾਹਿਬ ਨਾਲ ਕੀ ਕਸ਼ਟ ਦੇਣਾ ਹੈ।
ਹਾਂ,
ਇਹ ਛੋਟਾ ਬੇਟਾ ਜੀ, ਇਹ ਵੀ ਇਹ ਵੀ ਰਾਤੀ ਵਿਚਾਰਾ ਆਰਮੀ ਚੋਂ ਆਇਆ ਵਾ।
ਰਾਤੀ ਜਲੰਧਰੋਂ ਵਿਚਾਰਾ ਆਇਆ ਜਲੰਧਰ।
ਅੱਛਾ, ਤੂੰ ਜਲੰਧਰ ਆ,
ਹਾਂਜੀ ਹਾਂਜੀ
ਫਿਰ ਧਿਆਨ ਨਾਲ ਹੀ ਰਹੋ। ਹੈਂ, ਬਹਿ ਜਾ, ਬਹਿ ਜਾ।
ਮੈਂ ਨਾ ਜੀ ਹੁਣ ਤੇ ਸਰੋਂਗੀ ਪੁੱਟਣੀ ਪੈਣੀ ਧਿਆਨ ਵਾਲੀ। ਘਰ ਬੰਦਾ ਕਹਿੰਦਾ ਵੀ ਸੇਫ ਆ, ਇਹੋ ਕਹਿੰਦਾ ਬੰਦਾ।
ਹਾਂ, ਬਿਲਕੁਲ।
ਹੁਣ ਤੇ ਫਿਰ ਇਹ ਤੋਂ ਬਾਅਦ ਸਰੋਂਗੀ ਪੁੱਟਣੀ ਪੈਣੀ ਠਾਣ।
ਜੇ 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 ਪੂਰਾ ਤੂੰ ਪ- ਤੂੰ ਤੇ ਚੱਲ ਫੌਜ 'ਚ ਆ,
ਹਾਲਾਂਕਿ ਅਸੀਂ ਰੰਧਾਵਾ ਸਾਹਿਬ
ਹਾਂਜੀ।
ਜੇ ਸਾਲਾ ਪੂਰਾ
ਉਹ ਹੀ ਕਹਿੰਦੇ ਵੀ ਉਹਦੇ ਗ੍ਰਿਲ ਕਰਕੇ ਬਚਾਅ ਹੋ ਗਿਆ ਏ ਕਿ ਉਹ ਬਾਹਰ
ਜੇ ਅੰਦਰ ਆਣ ਕੇ ਫਟਦਾ ਨਾ, ਫੇਰ ਨਹੀਂ ਸਾਡਾ ਬਚਾਅ ਹੋਣਾ ਜੀ। ਫਿਰ ਮੈਂ ਤੇ ਇਹਦੀ ਮੰਮੀ ਤੇ ਮੇਰੀ ਨੂੰਹ ਛੋਟੀ ਇਹਦੀ ਘਰ ਦੀ ਤੇ ਪੋਤੀ ਮੇਰੀ ਸਾਲ ਕੁ ਦੀ, ਫਿਰ ਅਸੀਂ ਚੌਹਾਂ ਨੇ ਖਤਮ ਹੋ ਜਾਣਾ।
ਫਿਰ।
ਮੈਂ ਨਾ ਵੀ ਜਿੱਡੇ ਹਿਸਾਬ ਨਾਲ ਹੋਇਆ, ਜੇ ਕੋਈ ਬਚ ਜਾਂਦਾ ਉਹ ਲੈਂਟਰ ਸੁੱਟ ਕੇ ਮਾਰ ਦੇਣਾ ਸੀ ਉਹਨੂੰ।
ਹਾਂ, ਹਾਂਜੀ ਅੰਦਰ ਆਏ।
ਇਹ ਤੇ ਇਹਨਾਂ ਨੂੰ ਰੱਬ ਹੀ ਬਚਾ ਗਿਆ ਵੀ ਉਹ ਬਾਹਰ ਰਹਿ ਗਿਆ। ਵੀ ਇਹਨਾਂ ਦਾ ਜਾਂ ਡੋਰ ਨਹੀਂ ਖੁੱਲਾ ਜਾਂ ਕੁਛ ਲਾ ਲਓ।
ਮਤਲਬ ਅਸੀਂ ਸ਼ਾਮਾਂ ਨੂੰ ਸਾਢੇ ਪੰਜ ਛੇ ਵਜੇ ਮੈਂ ਬਾਹਰਲਾ ਗੇਟ ਬੰਦ ਕਰ ਦੇਣਾ ਤੇ ਸੱਤ ਸਵਾ ਸੱਤ ਵਜੇ ਫੁਲਕਾ ਛੱਕ ਕੇ ਅੰਦਰ ਹੋ ਜਾਣਾ।
ਨਹੀਂ ਯਾਰ, ਗਲੀ ਚ ਆ ਕੇ ਸੁੱਟਣਾ ਇਹੋ ਹੀ ਬੜੀ ਵੱਡੀ ਗੱਲ ਹੈ।
ਹਾਂਜੀ ਹਾਂਜੀ। ਦ- ਫਿਰ ਇਹਨਾਂ ਵਾ ਵੀ ਚਾਰ ਦਿਨ ਪਹਿਲਾਂ ਪੁੱਛਦੇ ਰਹੇ ਆ ਕੇ,
ਨਹੀਂ, ਫਿਰ ਸਿੱਧੇ ਨਿਕਲੇ ਕਿ ਵਾਪਸ ਮੁੜ ਕੇ ਫਿਰ
ਪਤਾ ਹੀ ਨਹੀਂ ਲੱਗਾ ਜੀ, ਸ਼ੂ ਮੰਤਰ ਹੋ ਗਏ ਜਿੰਨੇ ਚਿਰ ਨੂੰ ਵੇਖ।
ਅੱਗੇ ਨੂੰ ਗਲੀ ਖੁੱਲਦੀ ਆ?
ਹਾਂਜੀ,
ਹਾਂਜੀ, ਪਾਰ ਵੀ
ਹਾਂਜੀ, ਖੁੱਲ੍ਹਦੀ
ਗਲੀ ਖੋਲਦੀ ਹੈ ਵੀ
ਹੁੰਦੀ ਹੈ।
ਗਲੀ ਵੀ ਕ੍ਰਾਸ ਕਰ ਜਾਂਦਾ, ਪਿੰਡ ਕ੍ਰਾਸ ਕਰ ਜਾਂਦਾ।
ਖੋਲਦੀ ਹੈ, ਬਾਹਰ ਵੀ ਕਰਦੀ।
ਜਿੰਨੇ ਚਿਰ ਨੂੰ ਵੇਖਣ ਵੂਖਣ ਲੱਗੇ, ਮੁਲਾਜ਼ਮ ਆਏ ਨੇ, ਉਹਨਾਂ ਡੀਵੀਆਰ ਲਪੇਟਿਆ, ਕਬਜ਼ੇ 'ਚ ਲਿਆ ਤੇ ਚਲੋ ਜੀ ਆਓ। ਕੀ ਬੰਦਾ ਕਰੂ ਉਦੋਂ? ਇਹਨਾਂ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ ਇੱਕਦਮ, ਇਹਨਾਂ ਕਿੱਥੋਂ ਕੈਮਰੇ ਖੋਲਣੇ?
ਉਹ ਡੇਲੀ ਤਕਰੀਬਨ ਇਹ ਪਿੱਛੇ ਆਉਂਦੇ ਨੇ, ਇੱਥੇ ਪਤਾ ਕਰਦੇ ਆ ਉਹ।
ਮੁੰਡੇ
ਹਾਂਜੀ, ਪਹਿਲਾਂ ਵੀ ਇੱਕ ਦਿਨ ਆਹ ਸਾਡੇ ਬੱਚੇ ਛੋਟੇ ਛੋਟੇ, ਉਹਨਾਂ ਨੂੰ ਪੁੱਛਦੇ ਵੱਲੋਂ ਵੀ ਮੁਲਾਜ਼ਮ ਆਉਂਦਾ ਨਹੀਂ ਘਰ, ਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ ਉਹਦੇ ਬਾਰੇ।
ਉਹ ਚੱਲ ਗਿਆ ਅੰਮ੍ਰਿਤਸਰ ਤੇ ਇਹਨਾਂ ਦੇ ਵਿਚਾਰਿਆਂ ਦੇ ਪੈ ਗਈ ਹੱਥ ਹੱਥਾਂ ਪੈਰਾਂ ਦੀ।
ਹਾਂ,
ਉਹਦਾ ਘਰ ਕਿਹੜਾ?
ਨਾਲ ਦਾ ਨਾਲ ਦੀ ਕੰਧ ਉਹਦੀ।
ਉਹਦਾ ਘਰ ਸਾਡੇ ਨਾਲ ਦਾ ਅਗਲੇ ਪਾਸੇ।
ਉਹ ਆਪ ਅੰਮ੍ਰਿਤਸਰ ਚੱਲ ਗਿਆ
ਉਹ ਅੰਮ੍ਰਿਤਸਰ ਰਹਿੰਦਾ ਹੀ ਆਪ ਇੱਥੇ ਰਹਿੰਦਾ।
ਉਹਦੇ ਚਾਹ ਤੇ ਬਾਹਰ ਵੀ ਪਿਆ।
ਤੂੰ ਇਹਨਾਂ ਦੇ ਭਾਰੇ।
ਮਾੜੀ ਹੋ ਗਿਆ। ਉਹ- ਉਹਦਾ ਤੇ ਤੇ ਹੈ ਨਹੀਂ ਕੋਈ ਵੀ ਘਰ ਭਰਾ ਭਰੂ
ਨਹੀਂ ਨਹੀਂ, ਉਹ ਅੰਮ੍ਰਿਤਸਰ ਜਾਂਦਾ।
ਨਾ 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 ਨਾ, ਮਤਲਬ ਉਹ ਮੇਨ ਟਾਰਗੇਟ ਇਹਨਾਂ ਨੂੰ ਮੰਨਦੇ, ਉਹ ਵੀ ਅੰਮ੍ਰਿਤਸਰ ਰਹਿਣਾ।
ਉਹਦਾ ਫਾਦਰ ਕਿੱਥੇ ਆ?
ਉਹ ਮੇਨ ਟਾਰਗੇਟ ਇਹਨਾਂ ਨੂੰ ਮੰਨਦੇ ਆ ਵੀ ਇਹਨਾਂ ਦਾ ਵਾ ਤੇ ਇਹਨਾਂ ਤੇ ਕਰੋ, ਉਹ ਹੈ ਨਹੀਂ ਇੱਥੇ।
ਅੱਛਾ, ਫਾਦਰ ਵੀ ਚਲਾ ਗਿਆ। ਆਹੋ, ਇਹ ਤੇ ਚੱਲਦਾ ਫਿਰਦਾ ਤੇ ਇਹੋ ਹੀ ਆ।
ਹਾਂਜੀ ਹਾਂਜੀ ਹਾਂਜੀ। ਵੀ ਉਹ ਇਲਾਕੇ 'ਚ ਵੀ ਬਹੁਤਿਆਂ ਨੂੰ ਮਤਲਬ ਜਿੱਦਾਂ ਉਹਦੇ ਫਰਦਾ ਤੇ ਕਿਸੇ ਨੂੰ ਪਤਾ ਹੀ ਨਹੀਂਗਾ ਵੀ ਕੌਣ ਆ ਤੇ ਕੌਣ ਨਹੀਂ।
ਉਹ ਮੈਂ ਤੇਰਾ ਮੁੰਡਾ ਹੀ ਸਮਝਦਾ ਰਿਹਾ,
ਹਾਂ, ਨਹੀਂ ਨਹੀਂ।
ਸੱਚੀ ਗੱਲ ਹੀ।
ਵੀ ਉਹਨੇ ਜਿੰਨੀ ਵਾਰੀ ਜਾਣਾ ਵੀ ਚਲੋ ਜੇ ਨਾ ਲੈਣਾ ਉਹਨੇ ਇਹਨਾਂ ਦਾ।
ਆਹੋ, ਇਹ ਨਾ ਮੈਨੂੰ ਵੀ ਜਿੰਨੀ ਵਾਰ ਮਿਲਿਆ ਤੇ ਮੈਂ ਤੇਰਾ ਹੀ ਸਮਝਦਾ ਰਿਹਾ ਉਹਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੈਨੂੰ ਤੇ ਰਾਤੀ ਪਤਾ ਲੱਗਾ ਕਿ ਉਹ ਭਤੀਜਾ।
ਹਾਂਜੀ, ਮੇਰੇ ਬੇਟੇ ਤੋਂ ਹੀ ਆਰਮੀ ਰੰਧਾਵਾ ਸਾਹਿਬ।
ਹਾਂ, ਤੇ ਉਹ ਉਹ- ਉਹ ਮਿਲਦਾ ਮੁਲਦਾ ਜਦੋਂ ਇੱਥੇ ਆਈਦਾ ਉਹ ਹੀ ਹੁੰਦਾ ਸੀ,
ਹਾਂਜੀ
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਉਹਨੂੰ ਤੇਰਾ ਹੀ ਸਮਝਦਾ ਰਿਹਾ।
ਸੁਣ ਕੇ ਵਿਆਹ ਨਹੀਂ ਗਿਆ, ਜਲੰਧਰ ਹੀ ਡਿਊਟੀ ਲੱਗੀ। ਵੱਡਾ ਵੀ ਰਾਤੀ ਕਹਿੰਦਾ ਮੈਂ ਨਹੀਂ ਆਉਣਾ। ਮੈਂ ਪੁੱਤ ਕੀ ਕਰ ਲੈਣਾ ਤੁਸੀਂ, ਕੀ ਕਰ ਲੈਣਾ, ਚੰਗਾ ਸਗੋਂ ਤੁਸੀਂ ਬਾਹਰ ਜੇ।
ਰੰਧਾਵਾ ਸਾਹਿਬ ਕੀ ਕਰੂੰਗਾ ਤੇ।
ਉਹ ਯਾਰ।
ਕੁਲਦੀਪ ਸਿੰਘ ਜੀ।
ਅੱਛਾ, ਤੁਹਾਡੇ ਗਵਾਂਢੀ ਨੇ ਸੁਖਦੇਵ ਸਿੰਘ?
ਹਾਂਜੀ, ਸਾਡੇ ਆਪਣੇ ਨੇ, ਭਤੀਜੇ ਨੇ, ਸਾਡੇ ਭਰਾ ਨੇ, ਤਾਏ ਚਾਚੇ ਦੇ।
ਇਹ ਤੁਹਾਡਾ ਘਰ ਸਾਹਮਣੇ?
ਹਾਂਜੀ, ਸਾਡਾ ਘਰ ਆ ਤੇ ਇਹਨਾਂ ਦਾ ਆਏ।
ਕੀ- ਕਿ- ਕਿਸ ਤਰ੍ਹਾਂ ਵਾਪਰਿਆ ਘਟਨਾ, ਕਿਸ ਕਿਸ ਤਰ੍ਹਾਂ ਹੋਈ ਰਾਤੀ?
ਇਹ ਜੀ ਸਾਨੂੰ ਜਦੋਂ ਪ- ਪਿਆ ਨਾ, ਮਤਲਬ ਪਟਾਕਾ ਚੱਲਿਆ ਜਦੋਂ, ਜਦੋਂ ਬੰਬ ਚੱਲਿਆ ਉਦੋਂ ਅਸੀਂ ਇੱਥੇ ਬੈਠੇ ਆ, ਪੜਨ ਡਏ ਆ ਸਾਰੇ ਜਣੇ ਤੇ ਬੈਠੇ ਆ।
ਨਿਆਣੇ ਪੜ੍ਹਨ ਡਏ ਸੀ ਨਾ।
ਜਦੋਂ ਬੰਬ ਚੱਲਿਆ, ਜਿਹੜੇ ਬੱਚੇ ਨੇ ਉਹ ਥੱਲੇ ਡਿੱਗ ਪਏ ਨੇ ਮੰਜੇ ਤੋਂ ਤੇ ਹਾਏ ਹਾਏ ਸਾਰਾ ਸਾਰੇ ਜੀ ਕਰਨ ਲੱਗ ਪਏ ਨੇ। ਇਧਰੋਂ ਸ਼ੀਸ਼ੇ ਖੜ ਕੇ ਸਾਡੇ ਘਰ ਜਾ ਪਏ ਨੇ ਤੇ ਅਸੀਂ ਆਨੇ ਵੀ ਸਾਡਾ ਘਰ ਬੰਬ ਚਲਾ ਦਿੱਤਾ ਕਿਸੇ ਨੇ। ਮੁੜ ਕੇ ਅਸੀਂ ਪੰਜ ਸੱਤ ਮਿੰਟ ਸਾਨੂੰ ਸੁੱਝਦੀ ਪੁੱਜਦੀ ਨਹੀਂ ਕੱਖ ਵੀ, ਤੇ ਅਸੀਂ ਚੁੱਪ ਕਰਕੇ ਖਲੋ ਰਹੇ ਆ ਵੀ ਨਿਆਣਾ ਚੁੱਕ ਲਿਆ ਕੋਈ ਕੁੱਟਣ ਡਿਆ ਵੀ ਨਿਆਣਿਆਂ ਨੂੰ ਕੋਈ ਹੋ ਨਾ ਜਾਏ।
ਅਸੀਂ ਤੇ ਨੂੰ ਸੱਸ ਡਿੱਗ ਹੀ ਪਈਆਂ ਥੱਲੇ।
ਫਿਰ ਜਦੋਂ ਅਸੀਂ ਇੱਧਰੋਂ ਆਵਾਜ਼ ਆਈ ਵੇ ਅਸੀਂ ਮਰ ਗਏ ਵੇ, ਲਿਆ ਵੇ ਸ਼ਰਨ ਮਰ ਗਏ ਅਸੀਂ। ਫਿਰ ਆਹ ਆਹ ਬੂਹਾ ਸਾਡਾ ਬੰਦ ਹੋ ਗਿਆ, ਲੋਕਰ ਆਪੇ ਹੀ ਵੱਜ ਗਿਆ। ਫਿਰ ਅਸੀਂ ਉੱਧਰੋਂ ਬੂਹਾ ਖੋਲ ਕੇ ਥੱਲੇ ਗਏ ਆ, ਉਹ ਜਿਹਨਾਂ ਨੂੰ ਸਾਰਾ ਪਿੰਡ ਆ ਗਿਆ, ਅਸੀਂ ਵੀ ਥੱਲੇ ਚਲੇ ਗਏ। ਪਟਾਕਾ ਏਡੇ ਜ਼ੋਰ 'ਚ ਹੋਇਆ ਵੀ ਜਿੰਨਾ ਪਿੰਡ ਸੀ ਸਾਰਾ ਪਿੰਡ ਹੀ ਪਰੇਸ਼ਾਨ ਹੋ ਗਿਆ ਵੀ ਸਾਡੇ ਬੂਹੇ 'ਚ ਬੰਬ ਚੱਲ ਗਏ, ਏਡੇ ਜ਼ੋਰ ਦੀ ਪਟਾਕਾ ਚੱਲਿਆ।
ਪੁਲਿਸ ਫਿਰ ਕਿੰਨੇ ਕੁ ਚਿਰ ਬਾਅਦ ਆਈ?
ਪੁਲਿਸ ਤੇ ਜੀ ਆਈ ਕੋਈ ਘੰਟੇ ਬਾਅਦ। ਹਾਂਜੀ, ਘੰਟੇ ਬਾਅਦ ਪੁਲਿਸ ਆਈ।
ਕੀ ਹੋ ਸਕਦਾ ਹੈ?
ਇਹਦਾ ਜੀ ਕੋਈ ਗੌਰਮੈਂਟ ਦੇ ਹੁਣ ਪਤਾ ਲੱਗ ਸਰਕਾਰ ਨੂੰ ਚਾਹੀਦਾ ਨਾ ਇਹ ਨੱਥ ਪਾਉਣ ਤੇ ਕੋਈ ਇਹਨਾਂ ਦਾ ਮਸਲਾ ਹੱਲ ਕਰਨ ਗਰੀਬਾਂ ਦਾ। ਇਹਨਾਂ ਦਾ ਦੂਜੀ ਅਟੈਕ ਹੋ ਗਿਆ ਸਾਡੇ ਪਿੰਡ ਇਹਨਾਂ ਦੇ ਘਰ ਹੀ।
ਇਸ ਤੋਂ ਪਹਿਲਾਂ ਵੀ? ਅੱਛਾ, ਇਹਨਾਂ ਤੋਂ ਪਹਿਲਾਂ ਵੀ ਹੋਇਆ?
ਹਾਂਜੀ ਹਾਂਜੀ, ਉਦੋਂ ਪਿਸਤੌਲ ਦੀ ਗੋਲੀ ਮਾਰੀ ਤੇ ਪਿਸਤੌਲ ਮਿਸ ਹੋ ਗਿਆ ਤੇ ਹੁਣ ਦੂਜੀ ਵਾਰੀ ਫੇਰ ਹੋ ਗਿਆ ਤੇ ਬੜਾ ਮਾੜਾ ਕੰਮ ਹੈ, ਕੋਈ ਚੰਗਾ ਕੰਮ ਨਹੀਂ। ਅਜੇ ਤੀਕਰ ਲੋਕਾਂ ਨੇ ਰੋਟੀ ਨਹੀਂ ਪਕਾਈ, ਕਦੇ ਖਾਧੀ ਨਹੀਂ ਵੀ ਬਣਿਆ ਕੀ ਹੈ।
ਤਾਂ ਵੀ ਇੰਨਾ ਸਹਿਮ ਪੈਦਾ ਹੋ
ਬੜਾ ਜੀ ਬੜਾ ਸਹਿਮ ਹੋਇਆ।
ਹਾਂਜੀ, ਅਹ ਕੀ ਨਾਮ ਹੈ ਭੈਣ ਜੀ ਤੁਹਾਡਾ?
ਬਾ- ਗੁਰਦੀਪ ਕੌਰ ਜੀ ਨਾਮ।
ਤੁਸੀਂ ਵੀ ਤੁਹਾਡੇ ਗੁਆਂਢੀ ਨੇ?
ਹਾਂਜੀ, ਸਾਡੇ ਆਪਣੇ ਜੇ, ਸਾਡੇ ਆਪਣੇ ਨੇ।
ਅਤੇ ਕਿ
ਤੇ ਜਦੋਂ ਇਦਾਂ ਹੋਇਆ ਆ ਤੇ ਅਸੀਂ ਇੱਥੇ ਹਾਂ, ਨਿਆਣੇ ਪੜ੍ਹਨ ਡਏ, ਅੱਜ ਪੇਪਰ ਹੀ ਉਹਨਾਂ ਦਾ, ਪੜ੍ਹਨ ਡਏ। ਸਾਨੂੰ ਕੋਈ ਥਾਂ ਹੀ ਇੱਕ ਵਾਰੀ ਹੋ ਗਿਆ, ਸ਼ੀਸ਼ੇ ਟੁੱਟ ਕੇ ਥੱਲੇ ਡਿੱਗ ਪਏ ਨੇ। ਅਸੀਂ ਸਾਰੇ ਜੀ ਇੱਕ ਥਾਂ ਹੀ ਇਕੱਠੇ ਹੋ ਗਏ ਆ ਇੱਕ ਦੂਜੇ ਦੇ ਉੱਤੇ। ਨੂੰਹ ਮੇਰੀ ਨੂੰ ਵੀ ਕੁਛ ਹੋ ਗਿਆ, ਆਪ ਨੂੰ ਵੀ ਇਸ ਤਰ੍ਹਾਂ ਨਿਆਣੇ ਰੋਣ ਡੈ ਪਏ। ਮੁੜ ਕੇ ਥੱਲੇੋਂ ਆਵਾਜ਼ਾਂ ਆਈਆਂ, ਪਹਿਲਾਂ ਸਹਿਮ ਗਏ ਆ, ਇਕੱਠੇ ਹੀ ਰਹੇ ਆ ਵੀ ਕਿੱਦਾਂ ਨਿਕਲ ਗਿਆ, ਸਾਡੇ ਘਰ ਹੀ ਚੱਲ ਗਿਆ ਆ। ਫਿਰ ਥੱਲੇੋਂ ਆਵਾਜ਼ ਆਈ ਮੇਰੀ ਦਰਾਣੀ ਦੀ, ਉਹ ਆਂਦੀ ਗੁਰਸ਼ਰਨ ਛੇਤੀ ਥੱਲੇ ਆਓ ਵੀ ਅਸੀਂ ਮਾਰੇ ਗਏ ਜੇ, ਅਸੀਂ ਮਾਰੇ ਗਏ ਜੇ। ਜਦੋਂ ਅਸੀਂ ਗਏ ਆ ਥੱਲੇ ਤੇ ਪਿੰਡ ਸਾਰਾ ਇਕੱਠਾ ਹੋ ਗਿਆ, ਲਾਗੇ ਬੰਨੇ ਦੇ ਪਿੰਡ ਆ ਗਏ ਸਾਰੇ। ਰਾਤੀ ਤੇ ਬਹੁਤ ਜ਼ਿਆਦਾ ਹੀ ਹੋ ਗਿਆ।
ਆਪਣੇ ਗੁਆਂਢ ਤੁਹਾਡੇ ਆਪਣੇ ਹੀ ਅਹ, ਰਿਸ਼ਤੇਦਾਰ ਨੇ?
ਹਾਂਜੀ, ਇਹ ਸਾਡੇ ਤਾਏ ਚਾਚਿਆਂ ਤੋਂ ਨੇ।
ਅੱਛਾ, ਯਾਨੀ ਕਿ ਤੁਹਾਡਾ ਆਪਣਾ ਹੀ ਪਰਿਵਾਰ ਹੈ।
ਤਾਏ। ਹਾਂਜੀ।
ਤੇ ਕਿਸ ਤਰ੍ਹਾਂ ਇਹ ਘਟਨਾ ਵਾਪਰੀ, ਕੀ ਹੋਇਆ ਰਾਤੀ?
ਘਟਨਾ ਸਾਰੇ ਕੁਝ ਸੱਤ ਵੱਜ ਕੇ ਕੁਝ ਪੈਂਤੀ ਕੁ ਮਿੰਟ ਤੇ ਧਮਾਕਾ ਹੋਇਆ ਬੜਾ ਜ਼ਬਰਦਸਤ, ਜਿਸ ਦੇ ਕਾਰਨ ਸਾਡੇ ਅੰਦਰ ਬੱਚੇ ਪੜ੍ਹਨ ਡਏ ਸੀ। ਤੇ ਜਦੋਂ ਧਮਾਕਾ ਹੋਇਆ ਏ ਤੇ ਇਹ ਸਾਡੇ ਬਜ਼ੁਰਗ ਨੇ, ਮਾਤਾ ਵੀ ਤੇ ਮੇਰੇ ਡੈਡੀ ਜੀ, ਇਹ ਸਹਿਮ ਗਏ ਬਹੁਤ ਜ਼ਿਆਦਾ। ਫਿਰ ਇਹਨਾਂ ਨੂੰ ਮੈਂ ਪਾਣੀ ਪੂਣੀ ਪਿਆਲ ਕੇ ਅੰਦਰ ਡੱਕ ਕੇ, ਮੈਂ ਵੀ ਫੌਜ ਦੀ ਨੌਕਰੀ ਕਰਕੇ ਆਇਆ, ਇਹਨਾਂ ਨੂੰ ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਧਮਾਕਾ ਹੋਇਆ ਕੱਖ ਨਹੀਂ ਹੋਇਆ, ਤੁਸੀਂ ਪਾਣੀ ਪੂਣੀ ਪੀਓ, ਕੁਛ ਨਹੀਂ ਹੋਇਆ। ਫਿਰ ਇਹਨਾਂ ਨੂੰ ਪਾਣੀ ਪੂਣੀ ਪਿਆਲ ਕੇ ਤੇ ਫਿਰ ਮੈਂ ਥੱਲੇ ਗਿਆ। ਥੱਲੇ ਜਦੋਂ ਜਾ ਕੇ ਵੇਖਿਆ ਤੇ ਥੱਲੇ ਆਹ ਕੰਮ ਹੋ ਗਿਆ।
ਇਹ ਪਤਾ ਨਹੀਂ ਲੱਗਾ ਵੀ ਕੌਣ ਆਇਆ, ਕਿਸ ਕਿਸ ਤਰ੍ਹਾਂ ਇਹ ਸਾਰਾ?
ਨਹੀਂ ਸਰ, ਨਹੀਂ ਨਹੀਂ ਹਮ, ਨਹੀਂ।
ਪਤਾ ਲੱਗਦਾ ਤਾਂ ਫਿਰ ਤੇ ਅਸੀਂ ਪਤਾ ਬੰਦੋਬਸਤ ਕਰ ਲੈਂਦੇ।
ਪਤਾ ਲੱਗਾ ਹੀ। ਤੇ ਇੱਥੇ ਬੱਚ- ਫਿਰ ਤੁਹਾਡੇ ਅਹ, ਜ਼ਿਆਦਾ ਘਬਰਾ ਗਏ?
ਹਾਂਜੀ, ਡੈਡੀ ਵੀ ਤੇ ਮਾਤਾ ਵੀ ਤੇ ਨਿਆਣੇ ਵੀ ਜ਼ਿਆਦਾ ਘਬਰਾ ਗਏ, ਬਿਲਕੁਲ ਹੀ ਥੱਲੇ ਲੰਮੇ ਪੈ ਗਏ, ਉੱਤੋਂ ਮੰਜਿਆਂ ਤੋਂ ਤੇ ਡਿੱਗ ਪਏ ਸਾਰੇ।
ਮੰਜਿਆਂ ਤੋਂ ਥੱਲੇ?
ਹਾਂਜੀ।
ਹੋ ਸਕਦਾ ਲੱਗਦਾ ਕੋਈ ਰੰਜਿਸ਼ ਆ ਜਾਂ ਕੀ?
ਇਹ ਸਰ ਕੋਈ ਨਹੀਂ ਜੇ ਪਤਾ ਲੱਗਣ ਡਿਆ ਕੀ ਹੋਣ ਡਿਆ ਤੇ ਕੀ ਪਤਾ ਲੱਗਣ ਡਿਆ ਕੀ ਨਾ।
ਪਹਿਲਾਂ ਵੀ ਹੋਇਆ ਅਟੈਕ?
ਪਹਿਲਾਂ ਵੀ ਅਟੈਕ ਹੋਇਆ, ਅਹ ਗੋਲੀ ਲੱਗੀ ਮਾਨ ਤੇ ਰੌਂਦ ਮਿਸ ਹੋ ਗਿਆ ਪਿਸਟਲ। ਹਾਂਜੀ।